ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਬੁਰਜ ਨੱਥੂ ਕੇ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਹੈਪੀ ਵੀਰ ਦੇ ਕੋਲ ਆਏ ਆ। ਸੋ ਸਾਰੇ ਵੀਰ ਆਪਣੇ ਜਾਣਦੇ ਆ, ਪਸ਼ੂ ਵਪਾਰ ਦਾ ਕਿੱਤਾ ਰੂਟੀਨ ਦੇ ਵਿੱਚ ਹੀ ਵੀਰ ਕੰਮ ਕਰਦਾ। ਪਸ਼ੂ ਤੁਹਾਨੂੰ ਆਪਾਂ ਦਿਖਾਉਂਦੇ ਰਹੀਦਾ, ਦੂਜੇ ਤੀਜੇ ਦਿਨ ਅਪਡੇਟ ਜਿਹੜੀ ਆ ਤੁਹਾਡੇ ਸਾਹਮਣੇ ਪੇਸ਼ ਕਰ ਦਈਦੀ ਆ। ਬੁਰਜ ਨੱਥੂ ਕੇ ਪਿੰਡ ਆ, ਨੇੜੇ ਸਰਹਾਲੀ ਦੇ ਰਹਿ ਜਾਂਦਾ। ਵੱਡੀ ਸਰਹਾਲੀ ਨੌਸ਼ਹਿਰਾ ਪੰਨੂਆਂ ਥੋੜੀ ਦੂਰੀ ਤੇ ਆ, ਪੱਟੀ ਪੰਜ ਕਿਲੋਮੀਟਰ ਦੀ ਦੂਰੀ ਤੇ ਆ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਬੁਰਜ ਨੱਥੂ ਕੇ, ਬੁਰਜ ਰਾਇਕਾ, ਕੰਡਿਆਲਾ, ਸਰਹਾਲੀ ਮੰਡ, ਸ਼ਕਰੀ, ਇਹ ਪਿੰਡ ਲਾਗੇ ਲਾਗੇ ਆ। ਹਰੀਕੇ ਪੱਤਨ ਤੋਂ ਕੋਈ ਸੋਲਾਂ ਸਤਾਰਾਂ ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ ਚੌਵੀ ਅਕਤੂਬਰ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ ਦੋ ਢਾਈ ਵਜੇ ਦਾ ਟਾਈਮ ਆ। ਪੂਰੀ ਗੱਲਬਾਤ ਕਰਾਂਗੇ ਹੈਪੀ ਦੇ ਨਾਲ। ਦੋ ਅੱਜ ਨਗ ਦਿਖਾਉਣੇ ਆ, ਦੋਨੋਂ ਗੱਭਣ ਤਿਆਰੀ ਵਾਲੇ ਪਸ਼ੂ ਆ। ਇੱਕ ਜਰਸੀ ਨਸਲ ਬਰੀਡ ਦੇ ਵਿੱਚ ਬਹੁਤ ਖੂਬਸੂਰਤ ਪੰਜਾਬ ਵਾਲੀ ਜਰਸੀ ਤੁਹਾਨੂੰ ਦਿਖਾਵਾਂਗੇ, ਸੋਹਣੇ ਵਜਨ ਲੋਡ ਦੇ ਵਿੱਚ ਆ। ਇੱਕ ਮੋਹਰਾ ਬਰੀਡ ਦੇ ਵਿੱਚ ਬੜੀ ਪਿਆਰੀ ਝੋਟੀ ਦਿਖਾਉਣੀ ਆ, ਸਿੰਗਲ ਹੱਡੀ ਆ, ਪਸੰਦ ਆਊਗੀ। ਸ਼ਾਹੀ ਸ਼ੂਈ ਬਹੁਤ ਜ਼ਿਆਦੀ ਆ, ਲਾਜਵਾਬ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਕਾਇਮ?
ਕਿਰਪਾ ਸਤਿਗੁਰ ਦੀ, ਮਿਹਰ ਮਾਲਕ ਦੀ ਤੇ।
ਚੱਲ ਸ਼ੁਕਰ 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 ਹੈਪੀ।
ਹਾਂਜੀ, ਕਿਰਪਾ ਦਾਤੇ ਦੀ।
ਕਿਵੇਂ? ਰੰਗ ਰੁੰਗ ਬੱਝੇ ਪਏ?
ਤੇ ਹੋਰ ਮਿਹਰ ਪੂਰੀ ਪੂਰੀ ਤੇ।
ਚਲ ਲੈ ਵੀ ਹੈਪੀ, ਉਦੋਂ ਵੀ ਆਪਾਂ ਨਾਗ ਪਾਏ ਸੀ ਚਾਰ ਕ ਹਨਾ,
ਹਾਂਜੀ, ਇਹਦੇ ਚਾਰ ਪੰਜ ਦੀਵਾਲੀ ਵਾਲੇ ਨੇ ਪਾਏ ਸੀ।
ਵਿਕ ਬੁਕਿਆ ਮਾਲ?
ਮੈਂ ਕਹਿੰਦਾ ਵੀ ਉਹ ਤੇ ਘੰਟੇ ਡੇਢ ਘੰਟੇ 'ਚ ਹੀ ਕੰਮ ਹੋ ਗਿਆ ਉਹਨਾਂ ਦਾ ਚੌਹਾਂ ਦਾ ਤੇ।
ਚਲੋ, ਨਾਲੇ ਪੜਤਾ ਬੜਾ ਜਾਇਜ਼ ਸੀਗਾ।
ਹਾਂਜੀ, ਬਸ ਮੈਂ ਨਾ ਸਮਝੋ ਫੋਨ ਹੁਣ ਵੀ ਤੁਰੇ ਆਉਂਦੇ ਆ, ਰੋਜ਼ ਦੇ ਦਸ ਫੋਨ ਆਉਂਦੇ ਉਹਨਾਂ ਡੰਗਰਾਂ ਦੇ।
ਹੂੰ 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 ਹੂੰ
ਅੱਜ ਚਾਰ ਦਿਨ ਹੋ ਚੱਲੇ ਵੀਡੀਓ ਪਾਈ ਨੂੰ, ਰੋਜ਼ ਦੇ ਚਾਰ ਫੋਨ ਦਸ ਫੋਨ ਆਉਣੇ ਆਉਣੇ ਆ।
ਹੂੰ
ਪਰ ਕੀ ਕਰੀਏ, ਜੋ ਭਾਅ ਪੱਧਰ ਇਹ ਵੇਚ ਗਏ, ਜਿੱਦਾਂ ਸਮਝੋ ਮਾਲ ਵਿਕ ਜਾਂਦਾ ਉਦਾਂ ਆਪਾਂ ਗਾੜੀ ਦੇਈ ਜਾਂਦੇ ਆ।
ਲੈ ਵੀ ਬਾਕੀ ਜਿੰਨਾ ਗੁੜ ਪਾ ਲਓ ਉਨਾ ਹੀ ਮਿੱਠਾ।
ਹਾਂਜੀ, ਉਹਨਾਂ ਮਿੱਠਾ।
ਬਾਕੀ ਅੱਜ ਵੀ ਕੁਆਲਿਟੀ ਬੜੀ ਚੰਗੀ ਆ।
ਅੱਜ ਵੀ ਦੋਵੇਂ ਟੌਪਰ ਹੀ ਆ, ਬ੍ਰਾਂਡ ਹੀ ਆ, ਤੇ ਇੱਕ ਝੋਟੀ ਬਹੁਤ ਚੰਗੀ ਮੋਹਰਾ ਬਰੀਡ ਦੀ ਤੇ ਇੱਕ ਜਰਸੀ ਵੈੜ ਬਹੁਤ ਟੌਪ ਆ।
ਹਾਂ, ਲਓ ਵੀ ਬਾਕੀ ਇਹ ਦੋਸਤੋ ਹੰਡਰਡ ਪਰਸੈਂਟ ਗਰੰਟੀ ਵਾਲੀ ਗੱਲ ਆ, ਸ਼ੋਰ ਆ ਵੀ ਚੀਜ਼ਾਂ ਪਸੰਦ ਆਉਣਗੀਆਂ ਤੁਹਾਨੂੰ। ਜੇਕਰ ਆਪਾਂ ਜਰਸੀ ਦੀ ਗੱਲ ਕਰਾਂਗੇ ਤੇ ਜਰਸੀ ਪਸੰਦ ਆਊਗੀ, ਜੇਕਰ ਮੋਹਰਾ ਬਰੀਡ ਦੀ ਝੋਟੀ ਦੀ ਗੱਲ ਕਰਾਂਗੇ, ਝੋਟੀ ਵੀ ਬਿਲਕੁਲ ਅਲੰਕਾਰ ਹੀ ਆ। ਸੋ ਸਟਾਰਟਿੰਗ ਜਿਹੜੀ ਆ ਆਪਾਂ ਝੋਟੀ ਤੋਂ ਕਰਾਂਗੇ, ਸੈਕਿੰਡ ਨੰਬਰ ਤੇ ਆਪਾਂ ਤੁਹਾਨੂੰ ਜਰਸੀ ਦਿਖਾਵਾਂਗੇ। ਤੁਹਾਡਾ ਫਰਜ਼ ਬਣਦਾ ਇੱਥੇ ਆਣ ਕੇ ਆਪਣੀ ਤਿੱਪ ਕੇ ਤਸੱਲੀ ਕਰਕੇ ਲੈ ਕੇ ਜਾਓ। ਪਿੱਛੇ ਭਾਰ ਦੀ ਗਰੰਟੀ ਤਸੱਲੀ ਆਪਾਂ ਵੀਡੀਓ ਦੇ ਵਿੱਚ ਲੈ ਲਾਂਗੇ। ਸ਼ੁਰੂਆਤ ਕਰਦੇ ਹਾਂ ਹੈਪੀ, ਝੋਟੀ ਚੰਗੀ ਆ, ਸ਼ੌਕੀਨ ਆ ਵੀਰੇ, ਕੀ ਵੇਰਵਾ ਇਹਦਾ?
ਝੋਟੀ ਸੰਧੂ ਸਾਹਿਬ ਦੂਜਾ ਸੂਆ ਪਹਿਲਾਂ ਆਪਾਂ ਲੈ ਗਏ, ਆਪਣੀ ਘਰ ਦੀ ਝੋਟੀ ਆ ਇਹ।
ਅੱਛਾ ਜੀ, ਠੀਕ ਆ।
ਹਾਂਜੀ, ਦੂਜਾ ਸੂਆ ਕੀ ਸੂਣਾ ਵਾ, ਕੱਟਾ ਦਿੱਤਾ ਪਿਛਲੇ ਸੂਆ ਆਪਣੇ ਕੋਲ ਆ ਬੱਚਾ ਇਹਦਾ।
ਹਾਂ,
ਤੇ ਬਾਰਾਂ ਕਿਲੋ ਸੰਧੂ ਪਹਿਲੇ ਨੇ ਦੁੱਧ ਦਿੱਤਾ ਆਪਣੇ ਕੋਲੋਂ।
ਹੂੰ
ਹਾਂਜੀ, ਅਜੇ ਇਹਦਾ ਹਫਤਾ ਕਸੂਰ ਚ ਪੂਰਾ ਪਿਆ ਵਾ, ਅਜੇ ਤਾਂ ਕੋਈ ਗੱਲਾਂ ਕਰਨੀਆਂ ਨੇ ਹਫਤੇ ਇੱਕ ਨੂੰ।
ਹੂੰ
ਹਾਂਜੀ, ਅਜੇ ਸ਼ਹਿਦ ਆਉਣ ਡਿਆ ਏ।
ਹੂੰ ਲਓ ਵੀ ਸੈਕਿੰਡ ਟਾਈਮਰ ਆ, ਦੂਜਾ ਸੂਆ ਝੋਟੀ, ਸਿੰਗਲ ਹੱਡੀ ਆ ਦਾ, ਪੁੱਠਾ ਪਾਠਾ ਮਗਰਾਟਾ ਮੇਰਾ ਵੀਰ ਵੇਖੋ।
ਹਾਂਜੀ, ਪੁੱਠਾ ਚੰਗਾ, ਸ਼ਾਹੀ ਸੂਈ ਸੰਧੂ ਸਾਹਿਬ ਚੰਗੀ, ਬਾਕੀ ਐ ਚਮੜੀ ਕਾਲ ਤਰ ਗਈ ਆ, ਸਾਫ ਚੰਗੀ ਝੋਟੀ ਆ।
ਹਾਂ ਲਓ ਜੀ, ਕੁਝ ਕੁ ਮਗਰ ਪੂਛ ਤੇ ਜਿਹੜੇ ਵਾਲ ਵਾਈਟ ਆ, ਕੁਝ ਕੁ ਵਾਲ ਚਿੱਟੇ ਆ, ਬਾਕੀ ਸ਼ਾਹੀ ਦੇ ਵਿੱਚ ਪੂਰੀ ਤੁਸੀਂ ਵੇਖੋਗੇ ਮੱਥੇ ਤੋਂ ਆ ਪੂੰਛ ਦੇ ਐਂਡ ਤੇ ਜਿਹੜੇ ਦੋ ਚਾਰ ਵਾਲ ਵਾਈਟ ਆ, ਬਾਕੀ ਸਾਰੀ ਖੂਬਸੂਰਤ ਆ।
ਦੋ ਚਾਰ ਵਾਲ ਚਿੱਟੇ ਆ ਥੱਲੇ। ਹਾਂਜੀ, ਬਾਕੀ ਸ਼ਾਹੀ ਬਹੁਤ ਚੰਗੀ ਝੋਟੀ ਦੀ, ਵੇਖ ਲਓ ਬਸ ਜੀ।
ਤੇ ਬਾਰਾਂ ਲੀਟਰ ਤੋਂ ਤੋਂ ਬਾਰਾਂ ਕਿਲੋ,
ਹਾਂਜੀ, ਸੰਧੂ ਸਾਹਿਬ ਬਾਰਾਂ ਕਿਲੋ ਆਪਦੀ ਸੇਵਾ ਤੇ ਚੋਇਆ ਏ।
ਲਓ ਜੀ ਬਾਰਾਂ ਕਿਲੋ ਪਲੂਣ ਨੇ ਦੁੱਧ ਚਵਾਇਆ, ਠੀਕ ਆ ਜੀ।
ਉਦੋਂ ਥੋੜੀ ਜਿਹੀ ਫਿੱਕੀ ਹੈ, ਸਰਸੇ ਹੋਈਆਂ ਸੰਧੂ ਸਾਹਿਬ ਦੋ ਝੋਟੀਆਂ।
ਬਾਕੀ ਹੁਣ ਹੈਪੀ ਚੰਗੀ ਸਾਂਭੀ ਸੁੰਭੀ ਆ ਝੋਟੀ, ਬਾਕੀ ਸਾਂਭੀ ਸੁੰਭੀ ਚੰਗੀ ਆ।
ਹਾਂਜੀ ਹਾਂਜੀ, ਹੁਣ ਚੰਗੀ ਸਾਂਭੀ ਸੁੰਭੀ ਆਪਾਂ।
ਬਾਕੀ ਮੇਰਾ ਵੀਰ ਮਾਰੋ ਨਿਗਾ, ਠੀਕ ਆ ਜੀ। ਬਹੁਤ ਸੋਹਣਾ ਲੇਵਾ ਤੇ ਜਿਹਨੂੰ ਬਿੰਦੀਆਂ ਵਾਲਾ ਬਟਨ ਵਾਲਾ ਲੇਵਾ ਵੀ ਕਹਿ ਦਿੰਦੇ
ਵੜਨ ਵਾਲਾ ਲੇਵਾ, ਕੋਈ ਭਲ ਚੱਲ ਨਹੀਂ ਜਿਹਦਾ ਆਹ ਚੀਜ਼ਾਂ ਨੇ ਕਹੋ ਨਹੀਂ ਕੀਤੀਆਂ, ਇਹਦੇ ਵਿਖਾਉਣਾ ਕੋਈ ਜਲਵੇ ਕੱਢ ਕੇ ਝੋਟੀ ਨੇ।
ਆ। ਠੀਕ ਆ। ਬਾਕੀ ਹੈਪੀ ਅੱਗੇ ਨੈਕਸਟ ਜਿਹੜੇ ਸੀਮਨ ਤੋਂ ਬਣੀ ਆ, ਮਾਲੀ ਤੋਂ ਬਣੀ ਆ ਕੋਈ?
ਹਾਂਜੀ,
ਠੀਕ ਆ,
ਇਹਦਾ ਮਾਲੀ ਆਪਣੇ ਮਾਲੀ ਤੋਂ ਬਣੀ, ਆਪਾਂ ਗਾਵਾਂ ਐਵੇਂ ਕਹੀ ਜਾਈਏ, ਮਾਲੀ ਤੋਂ ਕਰਾਈ ਹੈ।
ਠੀਕ ਆ, ਠੀਕ ਹੈ ਵੀਰੇ।
ਹਾਂਜੀ, ਮਾਲੀ ਚੰਗਾ ਹੈ।
ਬਾਕੀ ਨਹੀਂ ਬੜੇ ਸੋਹਣੇ ਵਜਨ ਲੋਡ ਦੇ ਵਿੱਚ ਆ, ਵਜਨ ਵਜੂਦ ਹੀ ਤੁਸੀਂ ਚੈੱਕ ਕਰੋ।
ਮੈਂ ਕਹਿੰਦਾ ਸੰਧੂ ਸਾਹਿਬ ਜਿੰਨੀ ਜੋਗੀ ਸੋਨਾ ਹੀ ਆ ਇਹ, ਹੈਗੀ ਜ਼ਿਆਦਾ ਨਹੀਂ, ਆਪਾਂ ਨੇ ਦੁੱਧ ਤੇਰਾਂ ਚੌਦਾਂ ਕਿਲੋ ਝੋਟੀ ਨੂੰ ਕੀ ਜਾਂਦਾ ਵਾ।
ਆ ਲੈ ਵੀ ਜਿਹੜੇ ਭਰਾ ਨੇ ਖਰੀਦਣੀ ਇੱਕ ਵਾਰੀ ਮਗਰ ਆਣ ਕੇ ਜ਼ਰੂਰ ਖੜ ਕੇ ਵੇਖਿਆ ਜੀ, ਠੀਕ ਆ ਜੀ।
ਵੇਲੋ ਸ਼ਾਹੀ ਸ਼ੂਈ ਵੇਲੋ ਝੋਟੀ ਦੀ। ਹਾਂਜੀ ਹਾਂਜੀ, ਜਦੋਂ ਲਾਗੇ ਆਣ ਕੇ ਵੇਖੀਏ ਜੀ, ਬਸ ਜੀ ਵੀ ਕੋਈ ਚੀਜ਼ ਹੈਗੀ ਆ।
ਸ਼ਾਇਦ ਉਦੋਂ ਪਤਾ ਲੱਗਦਾ ਜਦੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਲਾਗੇ ਆਣ ਕੇ ਵੇਖਿਆ ਜੇ ਵੀ ਜਿਹੜੀ ਸ਼ੈ ਦਿਖਾਈ ਆ ਵੀ ਕਿੰਨੇ ਔਕਾਤ ਦੀ ਜਿਹੜੀ ਮਾਲਕ ਆ, ਠੀਕ ਆ। ਬਾਕੀ ਮੇਰਾ ਭਰਾ ਲੇਵਾ ਆਰਡਰ ਪੂਰਾ ਤਸੱਲੀ ਨਾਲ ਲਾਗਿਓਂ ਦਿਖਾ ਦਿਓ ਵੀ ਥਲਕ ਥਲਕ ਤੁਰਦੀ ਆ।
ਐ ਸੰਧੂ ਸਾਹਿਬ ਝੋਟੀ ਉਧਰ ਦੀ ਸਰਸਿਓਂ ਆਈਆਂ, ਬੰਦਾ ਦੋ ਲੈ ਗਿਆ, ਆਪਣਾ ਰਿਸ਼ਤੇਦਾਰ ਲੈ ਗਿਆ ਇਹ, ਇੱਕ ਆਪਾਂ ਲਿਆਂਦੀ ਰੱਖਣ ਲਈ।
ਹਾਂ ਠੀਕ ਆ, ਠੀਕ।
ਹਾਂਜੀ
ਨਹੀਂ ਬਹੁਤ ਸੋਹਣਾ ਢਾਂਚਾ ਲੱਗਾ ਕਰਮ ਵਾਲੀ ਨੂੰ, ਬਹੁਤ ਸੋਹਣੀ ਵਿਰਲ ਵੰਡ, ਥਾਣ ਇੱਕੋ ਜਿਹਾ, ਬੈਕ ਸਾਈਡ ਤੋਂ ਲੇਵਾ ਇੱਕੋ ਜਿਹਾ। ਬਾਕੀ ਪਲੀ ਪਲੀਤੀ ਬਹੁਤ ਜ਼ਿਆਦੀ ਆ, ਪਲੀ ਪਲੀਤੀ ਵਾਲੇ ਬੰਨਿਓ ਦੋਸਤੋ ਨੋ ਡਾਊਟ ਕੋਈ ਇਹ ਨਹੀਂ ਮੇਰਾ ਵੀਰ ਕਹੂਗਾ ਵੀ ਕੋਈ ਲਿੱਸੀ ਫਿੱਕੀ ਆ, ਝੋਟੀ ਹੌਲੀ ਆ, ਪੂਰੇ ਵਜਨ ਲੋਡ ਦੇ ਵਿੱਚ ਆ, ਵੰਡ ਵਿਰਲ ਚੰਗੇ ਆ, ਫੇਸ ਕੁਆਲਿਟੀ ਚੰਗੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਸ਼ਾਹੀ ਸ਼ੂਈ ਵੇਖ ਲਓ ਕਿੱਦਾਂ ਦੀ।
ਮਤਲਬ ਇਹਦੇ ਵਿੱਚੋਂ ਆਪਾਂ ਇਹ ਗੱਲ ਨਹੀਂ ਕਹਿ ਸਕਦੇ ਵੀ ਕਿਤੇ ਪਾਸਿਓਂ ਖੁੱਸੀ ਆ, ਠੀਕ ਆ।
ਹਾਂਜੀ ਹਾਂਜੀ,
ਹਾਂ ਹੈਪੀ, ਹਾਂ ਤੋਰ ਲਾ ਗਾਂ ਨੂੰ ਇੱਕ ਵਾਰੀ, ਲੰਮਾ ਤੋਰ ਲਾ ਵੀਰ। ਲੈ ਵੀ, ਲੈ ਵੀ। ਸੋ ਡਾਢੀ ਚੰਗੀ ਆ, ਮਤਲਬ ਜੇਕਰ ਪੰਜਾਬੀ ਦੇ ਆਪਾਂ ਲਫ਼ਜ਼ ਵਰਤੀਏ ਵੀ ਅਖੀਰ ਹੋਈ ਪਈ ਆ, ਬਹੁਤ ਖੂਬਸੂਰਤ ਝੋਟੀ ਆ। ਸੋ ਦੂਜਾ ਸੂਆ ਝੋਟੀ ਨੇ ਸੂਣਾ, ਮੇਰੇ ਭਰਾ ਆ ਕੇ ਕੋਈ ਚੰਗਾ ਸ਼ੌਂਕ ਪਕਾਉਣਾ ਚਾਹੁੰਦੇ ਆ ਵੀ
ਸੰਧੂ ਸ਼ੌਂਕ ਵੀ ਚੰਗਾ ਪਕਾਊਗਾ ਤੇ ਦੁੱਧ ਵੀ ਚੰਗਾ ਕੱਢੂਗੀ ਝੋਟੀ।
ਕੱਢੂ ਕੱਢੂ ਬਿਲਕੁਲ ਜੀ।
ਹਾਂਜੀ,
ਤੇ ਹੈਪੀ ਮੁੱਲ ਕੀ ਡਿਮਾਂਡ ਰਹੂਗੀ?
ਸੰਧੂ ਮੁੱਲ ਕਰਨ ਨੂੰ ਭਾਵੇਂ ਦਾ ਡੇਢ ਕਰ ਲਈਏ, ਤੀਹ ਕਰ ਲਈਏ, ਪੈਂਤੀ ਕਰ ਲਈਏ, ਭਾਵੇਂ ਸਵਾ ਲੱਖ ਕਰ ਲਈਏ, ਇੱਕ ਲੱਖ ਵੀਹ ਹਜ਼ਾਰ ਦੀ ਪਹੁੰਚ ਕਰਨੀ ਪੰਜਾਬ ਪੰਜਾਬ 'ਚ, ਪੰਜਾਬ ਪੰਜਾਬ 'ਚ ਪਹੁੰਚ
ਹੂੰ ਹੂੰ ਇੱਕ ਵੀਹ ਦੀ, ਇੱਕ ਲੱਖ ਵੀਹ ਹਜ਼ਾਰ ਦੀ ਪੰਜਾਬ ਭਰ ਦੇ ਵਿੱਚ ਪਹੁੰਚ ਆ, ਆਲ ਪੰਜਾਬ ਜਿਹੜੀ ਦੋਸਤੋ ਤੁਹਾਡੇ ਹੋਮ ਡਿਲੀਵਰੀ ਆ, ਘਰ ਤੱਕ ਪਹੁੰਚ ਆ।
ਪਹੁੰਚ ਕਰ ਦੇਣੀ ਹੈ। ਹਾਂਜੀ,
ਇੱਕ ਲੱਖ ਵੀਹ ਹਜ਼ਾਰ ਦੀ ਝੋਟੀ,
ਇੱਕ ਲੱਖ ਵੀਹ ਹਜ਼ਾਰ ਦੀ ਛੋਟ ਛੱਪਾ ਕਰਾਂਗੇ। ਅਜੇ ਸੰਧੂ ਸਾਹਿਬ ਇੱਕ ਹਫ਼ਤੇ ਨੂੰ ਝੋਟੀ ਨਾਲ ਗੱਲਾਂ ਕਰਾਉਣੀਆਂ, ਪਿੱਛੇ ਹੀ ਥਣਾ ਜੇ ਆਪਣੀ ਗਰੰਟੀ ਦਾ ਆਪਾਂ ਸੂਆ ਪੀਤਾ ਏ।
ਚਲੋ ਖੁਸ਼ੀ ਨਾਲ ਕਰ। ਹਾਂ
ਹਾਂਜੀ, ਇਹੋ ਜਿਹੀ ਨਹੀਂ ਕੋਈ ਗੱਲਬਾਤ
ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਸੋ ਪਸੰਦ ਆਊਗੀ ਮੇਰੇ ਭਰਾਵਾਂ ਨੂੰ, ਠੀਕ ਆ ਜੀ। ਸੋ ਟਿੱਪਣ ਇੱਕ ਨੰਬਰ ਆ, ਕੋਈ ਕਿਸੇ ਰਕਮ ਦੀ ਪਿੱਛੇ ਭਾਰ ਦੀ ਮੁਸ਼ਕਲ ਨਹੀਂ ਹੋਊਗੀ।
ਨਾ ਜੀ ਨਾ। ਸੰਧੂ ਸਾਹਿਬ ਪਹਿਲੇ ਸੂਏ ਲਿਆਂਦੀ ਸੀ, ਉਸ ਦਿਨ ਸੂ ਕੇ ਹਟੇ ਸੀ।
ਵਾਹ
ਪਿੱਛੇ ਦੀ ਆਪਣੀ ਘਰ ਤਾਂ ਹੀ ਗਰੰਟੀ ਹੋਗੀ, ਕੋਈ ਵੀ ਗੱਲਬਾਤ ਹੋਵੇ ਅਗਲਾ ਇਹ ਨਾ ਇਹ ਗਰਮ ਵੰਡ ਪਾਈਏ ਹੁਣ ਤੁਹਾਨੂੰ ਦਲ ਪਾਈ ਜਾਵੇ ਗੱਬਣ ਨੂੰ, ਫਿਰ ਤੇ ਤੁਹਾਨੂੰ ਪਤਾ ਨਹੀਂ ਡੰਡ ਲੱਥਣੀ ਲੱਥਣੀ ਜਾਨਵਰ ਦੀ।
ਹਾਂ ਬਾਕੀ ਦੁੱਧ ਦੁੱਧ ਲੰਬਾ ਟਾਈਮ ਦਿੰਦੀ ਰਹੀ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਦੋ ਮਹੀਨੇ ਛੱਡੀ ਆਪਾਂ ਖੁਦ ਹੁਣ। ਹਾਂਜੀ, ਅੱਠ ਮਹੀਨੇ ਦਾ ਖੁੱਲਾ ਡੁੱਲਾ ਮਿਲਦੀ ਆ,
ਲਓ ਜੀ, ਬਾਕੀ ਸ਼ਕੀਨ ਝੋਟੀ ਆ, ਕੋਈ ਸ਼ਕੀਨ ਭਰਾ ਹੱਥ ਜ਼ਰੂਰ ਪਾਉਂਦਾ ਹੁੰਦਾ, ਠੀਕ ਆ ਜੀ, ਕਿਉਂਕਿ ਬਹੁਤੀ ਵੱਡੀ ਰਕਮ ਨਹੀਂ ਗੀ, ਇੱਕ ਲੱਖ ਵੀਹ ਹਜ਼ਾਰ ਦੀ ਆ। ਸੋ ਪੰਜਾਬ ਭਰ ਦੇ ਵਿੱਚ ਪਹੁੰਚ ਆ, ਜਿੱਥੇ ਮਰਜ਼ੀ ਮੰਗਾ ਲਿਓ।
ਆਲ ਪੰਜਾਬ ਪੰਜਾਬ 'ਚ ਪਹੁੰਚ। ਹਾਂਜੀ
ਇੱਧਰ ਇੱਕ ਤੁਹਾਨੂੰ ਜਰਸੀ ਵਿਖਾਉਣੇ ਆ, ਇਹ ਵੀ ਹੈਪੀ ਮੈਨੂੰ ਲੱਗਦਾ ਵੀ ਪੰਜਾਬ ਵਾਲੀ ਆ ਗਈ ਹਨਾ।
ਹਾਂਜੀ, ਅਸੀਂ ਤਾਂ ਪੰਜਾਬ ਆ, ਅਸੀਂ ਤਾਂ ਵਿੱਚ ਆਪਾਂ ਛੋਟਾ ਜਿਹਾ ਹੀ ਫਾਰਮੂਲਾ ਲਓ ਜਾਂ ਬੰਦੇ ਦਾ।
ਹੂੰ
ਵੀ ਥੋੜੀਆਂ ਗਾਵਾਂ ਨੇ ਰੱਖੀਆਂ ਵੀਰ ਨੇ, ਬਾਕੀ ਆ ਠੰਡੀ ਧੀਰੀ ਬਹੁਤ ਜ਼ਿਆਦੀ ਹੈ।
ਹੂੰ ਨਾ ਲੈ ਵੀ ਪੁੱਤ ਵਿਖਾ ਦੇ ਮਾੜਾ ਚੰਗੀ ਤਸੱਲੀ ਨਾਲ।
ਇਹ ਚੀਪਾ ਵੇ ਲਾਉਂਦੇ ਲਓ।
ਸੋ ਟਿੱਪਣ ਜਿਹੜਾ ਦੋਸਤੋ ਤੁਹਾਨੂੰ ਦਿਖਾ ਰਹੇ ਆ, ਚਾਰੇ ਥਣਾਂ ਦਾ ਚਿੱਪਣ ਆ, ਤੁਸੀਂ ਵੇਖ ਲਓ।
ਲਓ ਜੀ, ਲਓ ਤਾਂ
ਆ ਕੋਈ ਨਹੀਂ, ਮਾਰੋ ਕੈਮਰਾ, ਮਾਰ ਕੇ ਕੈਮਰਾ ਦਿਖਾਓ ਚੰਗੀ ਤਸੱਲੀ ਨਾਲ।
ਲਓ।
ਬਾਕੀ ਇੱਕੋ ਜਿਹਾ ਨਿਆਰਾ ਚਾਰ ਥਣਾਂ ਦਾ ਆ, ਵੇਖੋ ਜੀ, ਕਰੋ ਚੈੱਕ।
ਹਾਂਜੀ, ਆਏ ਸੰਧੂ ਸਾਹਿਬ ਦਾ ਪੂਰਾ ਵੱਛੀ ਦੇ ਅੱਠ ਦਿਨ ਪਏ ਗਿਣਤੀ ਤੇ।
ਹਾਂ ਆ ਦੇਖੋ, ਠੀਕ ਆ ਜੀ, ਕੋਈ ਗੱਲ ਨਹੀਂ।
ਹਾਂਜੀ, ਹੈ ਠੰਡੀ ਧੀਰੀ ਆ, ਲੇਵਾ ਦਾ ਸੰਧੂ ਸਾਹਿਬ ਵੇਖ ਲਓ।
ਹਾਂ ਬਾਕੀ ਪਿੰਡਾ ਪੁੰਡਾ ਵੀ ਬੜਾ ਚਮਕ ਦਮਕ ਵੀ ਬੜੀ ਆ।
ਹਾਂਜੀ, ਚਮਕ ਦਮਕ ਫਾੜੀ ਵਾਲਾ ਲੇਵਾ ਜੇ ਤਾਂ ਬਾਨੇ ਦੇ ਕੱਖ ਵੀ ਨਹੀਂ ਏ।
ਹਾਂ ਹਾਂ ਆ ਲੈ
ਆ ਚੀਜ਼ਾਂ ਤੇ ਖੁੱਲਣੀਆਂ ਜੇ, ਅਜੇ ਤੇ ਖੁੱਲਣਾ ਕੋ ਗੱਲਾਂ ਕਰਾਊਗੀ ਵੱਛੀ।
ਲੈ ਵੀ ਗੱਲਾਂ ਗਾਂ ਦੀਆਂ ਕਰਾਊਗੀ, ਠੀਕ ਆ।
ਹਾਂਜੀ ਹਾਂਜੀ
ਸੋ ਚੰਗੀ ਆ, ਸੋਹਣਾ ਪਿੱਠ ਪੁੜਾ ਹੈ। ਬਾਕੀ ਬੂਥੀ ਬਾਥੀ ਤੁਹਾਨੂੰ ਪ੍ਰੋਪਰ ਦਿਖਾਵਾਂਗੇ। ਹਾਈਟ ਕੱਦ ਜਿੱਦਾਂ ਕਿ ਨਾਰਮਲ ਆਪਾਂ ਗੱਲ ਕਰਦੇ ਆ ਵੀ ਜਾਂ ਹਿਮਾਚਲ ਵਾਲੀ ਜਰਸੀ ਤੇ ਜਾਂ ਪੰਜਾਬ ਵਾਲੀ।
ਸੰਧੂ ਸਾਹਿਬ ਦੁੱਧ ਜ਼ਿਆਦਾ ਨਹੀਂ ਆਪਾਂ ਆਂਦੇ ਅਠਾਰਾਂ ਵੀਹ ਕਿਲੋ ਤੈਨੂੰ ਕੁਛ ਨਹੀਂ ਆਂਦਾ ਐਡੀ ਵੱਛੀ ਨੂੰ।
ਹਾਂ
ਇਹ ਹਫ਼ਤਾ
ਲੈ ਵੀ ਬਹੁਤ ਖੂਬਸੂਰਤ ਬੂਥੀ ਬਾਥੀ ਚੈੱਕ ਕਰਾ ਦੇ ਇੱਕ ਵਾਰੀ, ਠੀਕ ਆ। ਬੋਦੀ ਬਾਦੀ ਚੈੱਕ ਕਰਾ ਦੇ, ਛੋਟਾ ਕੰਨ, ਬਾਕੀ ਆ ਬਲੈਕ ਕਲਾਉ ਦੇ ਵਿੱਚ
ਪਿਓਰ ਜਰਸੀ ਪੰਜਾਬ ਵਾਲੇ ਆਹ ਜੇ ਜਰਸੀ ਕਹਿ ਦਿੰਦੇ ਜੀ।
ਤੇ ਚੰਗੀ ਆ, ਠੀਕ ਆ ਜੀ। ਬਾਕੀ
ਸੌ ਦੀ ਸੌ ਆ, ਸੌ ਚ ਇੱਕ ਸੌ ਦਸ ਹੋਊਗੀ, ਨੱਬੇ ਨਹੀਂ ਹੁੰਦੀ।
ਹਾਂ ਨਹੀਂ ਨਹੀਂ ਪੂਰੀ ਆਜ਼ਾਦ ਬਰੀਡ ਹੈਗੇ ਆ, ਵਿਖਾ ਦਿਓ ਚੰਗੀ ਤਸੱਲੀ ਨਾਲ।
ਹਾਂਜੀ ਹਾਂਜੀ
ਹੈਪੀ ਸਮਾਂ ਲੈਂਦੀ ਅਜੇ।
ਸੰਧੂ ਸਾਹਿਬ ਅੱਠ ਦਿਨ ਪਏ ਗਿਣਤੀ ਦੇ ਦੇ ਦੇ।
ਲਓ ਜੀ, ਅੱਠ ਦਿਨ ਇੱਕ ਹਫਤਾ, ਵਨ ਵੀਕ ਦੋਸਤੋ ਸਮਾਂ ਹਜੇ ਪੈਂਡਿੰਗ ਆ।
ਹਾਂਜੀ, ਪਲੀ ਪੁਲੀ ਪੂਰੀ ਚੰਗੀ ਆ, ਉਹ ਜੀ ਨਹੀਂ ਗੱਲ, ਠੰਡੀ ਧੀਰੀ ਕਰਮਾਂ ਵਾਲੀ।
ਪਲੀ ਪਲੀਤੀ ਪੂਰੀ ਆ। ਲਓ ਵੀ ਠੀਕ ਆ ਜੀ। ਸੋ ਬਾਕੀ ਦੋਸਤੋ ਤੁਹਾਡੇ ਸਾਹਮਣੇ ਆ ਜੋ ਨਸਲ ਬਰੀਡ ਆ, ਵੈੜ ਕਮ ਕਾਫੀ ਚੰਗੀ ਆ, ਕਾਫੀ ਵੀਰ ਆਪਣੇ ਡਿਮਾਂਡ ਕਰਦੇ ਤੇ ਥਣ ਥੱਪਾ ਇਹ ਵਾਲੇ ਪਾਸੇ ਵੀ ਬੜੀ ਲਾਜਵਾਬ, ਅਗਲੇ ਨਾਲ ਤੇ ਪਿਛਲੇ ਨਾਲ ਪਿਛਲਾ ਬਿਲਕੁਲ ਸਾਈਜ਼ ਵਿੱਚ ਥਣ ਬਰਾਬਰ ਆ। ਇਹ ਲੈ ਜੇ ਪੰਜ, ਇਹ ਲੈ ਜੇ ਛੇ, ਠੀਕ ਆ ਜੀ। ਸੋ ਸਮਾਂ ਇੰਨਾ ਕੁ ਅਜੇ ਨਾਰਮਲੀ ਲੈ ਜਾਊਗੀ।
ਸੰਧੂ ਹਫ਼ਤਾ ਇੱਕ ਨਹੀਂ ਵੱਛੀ ਸੂੰਦੀ ਅਜੇ ਤੇ ਬਹੁਤ ਢਿੱਲਾਂ ਪਈਆਂ ਵੱਛੀ ਦੇ,
ਹਾਂ, ਸਫਾਈਆਂ ਸਫੂਈਆਂ ਦੇ ਵਿੱਚ ਬਹੁਤੀ ਆ ਕਰਮਾਂ ਵਾਲੀ, ਹੈ ਨਾ। ਹਾਂ ਲੈ ਵੀ ਬਹੁਤ ਸੋਹਣੀ, ਬਿਲਕੁਲ ਬਾਜ ਦਾ ਬੱਚਾ ਵੇਖੋ।
ਬੜੀ ਅਸਲ ਚੀਜ਼ ਆ। ਹਾਂਜੀ, ਕੌਲੀ ਪਾਣੀ ਪੀ ਵਾਲੀ ਡੂੰਗਾ।
ਹਾਂ ਲੈ ਵੀ ਹੈਪੀ ਇੱਕ ਵਾਰੀ ਹੋਰ ਗੇੜਾ ਕਢਾ ਦੇ, ਤੋਰ ਦੇ ਲੰਬਾ। ਸੋ ਸਫਾਈਆਂ ਸਫੂਈਆਂ ਬਹੁਤ ਆ ਵੈੜ ਨੂੰ, ਠੀਕ ਆ ਜੀ।
ਹਾਂਜੀ,
ਦੁੱਧ ਕਰਮ ਵਾਲੀ, ਬਾਕੀ ਸੇਵਾ ਜਿੰਨੀ ਕਰ ਲਓਗੇ ਉਹਨਾਂ ਦੁੱਧ ਚਵਾ ਜਾਊਗੀ।
ਬਸ ਜੀ। ਸਮਝੋ ਉਹਨਾਂ ਨੂੰ ਚਾਹ ਪੰਦਰਾਂ ਤੋਂ ਸੋਲਾਂ ਕਿਲੋ ਪਹਿਲੇ, ਫਿਰ ਦੂਜਾ ਸੂਆ ਏ ਬਾਈ ਨੂੰ ਪਤਾ ਗਾੜੀ ਸੇਵਾ ਦਾ, ਸੇਵਾ ਕਰਾਂਗੇ ਤੇ ਫੇਰ ਹੀ ਦੇਣਾ।
ਹਾਂ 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 ਲੈ ਵੀ ਲਓ ਵੀ ਦੋਸਤੋ, ਠੀਕ ਆ ਜੀ। ਸੋ ਚੌ ਕੰਨੀਆਂ ਤੋਂ ਤੁਹਾਨੂੰ ਪ੍ਰੋਪਰ ਦਿਖਾਤੀ ਆ, ਟਿੱਪਣ ਤੁੱਪਣ ਦੀ ਵੀ ਕਰਮ ਵਾਲੀ ਸਿਰੇ ਸਾਟੀ ਆ।
ਕੀ ਦੇ ਹਾਂਜੀ, ਇਹ ਵੇਲਾ ਸਮਝੋ ਵੀ ਪਤਾ ਹੀ ਨਹੀਂ ਇਹਨੂੰ, ਇਹ ਚੀਜ਼ਾਂ ਉਦਾਂ ਹੀ ਪਈਆਂ ਜੇ ਵੀ ਪੂਰੀ ਗੱਲਬਾਤ ਕਰਾਏ ਹੋਊਗੀ ਤੇ।
ਹਾਂ
ਹਾਂਜੀ, ਸੰਧੂ ਸਾਹਿਬ ਮੁੱਲ ਕਰ ਲਈਏ ਅੱਸੀ, ਸੱਤਰ ਹਜ਼ਾਰ ਦੀ ਆਲ ਪੰਜਾਬ ਪੰਜਾਬ ਪਹੁੰਚ ਕਰਨੀ ਆ।
ਹਾਂ ਚੰਗੀ ਆ। ਹੈਪੀ ਮੁੱਲ ਕੀ ਰਹੂਗਾ? ਆ ਸੱਤਰ ਦੀ।
ਸੱਤਰ ਹਜ਼ਾਰ ਦੀ ਪੰਜਾਬ ਭਰ ਦੇ ਵਿੱਚ ਪਹੁੰਚ ਕਰ ਦਾਂਗੇ,
ਲਓ ਜੀ, ਆਲ ਪੰਜਾਬ ਇਹ ਵੀ ਸੱਤਰ ਹਜ਼ਾਰ ਦੀ ਪਹੁੰਚ ਹੋਊਗੀ।
ਪਹੁੰਚ ਹੋ ਜਾਊਗੀ।
ਬਾਕੀ ਮੇਰੇ ਭਰਾ ਚੰਗੀ ਤਰ੍ਹਾਂ ਤਸੱਲੀ ਨਾਲ ਦੇਖ ਲਓ ਵੀਡੀਓ।
ਵਸੀ ਸਾਨੂੰ ਸਾਹਿਬ ਉਦਾਂ ਹੀ ਸੱਤਰ ਪਝੱਤਰ ਹਜ਼ਾਰ ਦੀ ਅੱਸੀ ਦੀ ਵੇਚ ਲਈ ਦੀ ਆ, ਬਹੁਤ ਜ਼ਿਆਦਾ ਬਰੀਡ ਚੰਗੀ ਵਸੀ, ਸੱਤਰ ਹਜ਼ਾਰ ਦੀ ਪਹੁੰਚ ਕਰਦੇ ਪੰਜਾਬ ਭਰ ਦੇ ਵਿੱਚ।
ਹਾਂ ਲਓ ਜੀ, ਸੱਤਰ ਹਜ਼ਾਰ ਦੀ ਚੱਕੋ, ਬਹੁਤ ਵਧੀਆ ਚੰਗੀ ਨਸਲ ਬਰੀਡ ਦੇ ਵਿੱਚ, ਹਾਈਟ ਸਟਰਕਚਰ ਚੰਗਾ। ਬਾਕੀ ਟਿੱਪਣ ਤੁਹਾਨੂੰ ਦਿਖਾ ਹੀ ਦਿੱਤੀ ਹੈ, ਇੱਕੋ ਜਿਹਾ ਨਿਆਰਾ ਚੌਂ ਥਣਾਂ ਦੇ ਵਿੱਚ, ਕੋਈ ਪਿੱਛੇ ਭਾਰਤੀ ਮੁਸ਼ਕਲ ਨਹੀਂ ਗੀ।
ਜੇ ਸਾਨੂੰ ਸਭ ਕੋਈ ਜੋੜੀ ਲਊਗਾ ਸੱਤਰ ਇਹਦਾ ਬਣਦਾ ਹੈ, ਇੱਕ ਵੀ ਇਹਦਾ, ਇੱਕ ਨੱਬੇ ਬਣਦਾ।
ਹੂੰ ਹਾਂ, ਇੱਕ ਨੱਬੇ
ਜੋੜੀ ਕੋਈ ਲਊਗਾ ਇੱਕ ਅੱਸੀ ਦੀ ਦੇ ਦਾਂਗੇ, ਫਿਰ ਵੀ ਪਹੁੰਚ ਆਪਣੀ ਆ।
ਵੱਡਾ ਡਿਸਕਾਊਂਟ, ਦਸ ਹਜ਼ਾਰ ਦੀ ਆਫਰ।
ਦਸ ਹਜ਼ਾਰ ਦੀ ਆਫਰ, ਜੋ ਕੋਈ ਜੋੜੀ ਲਊਗਾ
ਲਓ ਵੀ ਜੋੜੀ ਲਊਗਾ ਤੇ ਇੱਕ ਅੱਸੀ ਦੀ, ਠੀਕ ਆ ਜੀ।
ਇੱਕ ਅੱਸੀ ਦੀ, ਫਿਰ ਵੀ ਪਹੁੰਚ ਵਿੱਚ ਆਪਣੀ,
ਬਾਕੀ ਸਿੰਗਲ ਸਿੰਗਲ ਭਰਾ ਕੋਈ ਖਰੀਦਦਾ ਫਿਰ ਰੇਟ ਉਹੀ ਆ, ਉਹ ਇੱਕ ਵੀਹ ਦੀ ਆ ਤੇ ਇਹ ਸੱਤਰ ਦੀ ਹੋ ਜਾਊਗੀ।
ਫਿਰ ਰੇਟ ਹੋਈ, ਫਿਰ ਪਹੁੰਚ ਆਪਣੀ ਜਿੱਥੋਂ ਦੀ ਮਰਜ਼ੀ ਮਿਲ ਵਾਲੇ। ਬਸ ਜੀ।
ਬਾਕੀ ਕਰ ਲਿਓ ਕੰਟੈਕਟ ਮੇਰੇ ਭਰਾ, ਬਿਲਕੁਲ ਸਾਫ ਸੁਥਰੇ ਨਾਗ ਨੇ ਤੇ ਛੱਡਦਾ ਨਹੀਂ ਮੇਰਾ ਭਰਾ ਕੋਈ ਜਿਹਨੇ ਚੰਗਾ ਸਾਫ ਸੁਥਰਾ ਪਸ਼ੂ ਲੈਣਾ ਹੁੰਦਾ। ਪੈਸੇ ਤੁਹਾਨੂੰ ਲਾਉਣੇ ਪੈਣੇ ਆ, ਪਰ ਉਹਦੇ ਮਤਲਬ ਉਹੋ ਜੀ ਬਿਲਕੁਲ ਚੀਜ਼ ਮਿਲ ਜੂਗੀ।
ਉਹ ਜਿੰਨਾ ਮਿੱਠਾ ਪਾਈ ਜਾਵਾਂਗੇ ਓਨਾ ਹੀ ਉਹਦੇ ਆਪਾਂ ਛੋਟੇ ਭਾਅ ਪਾਏ ਆ ਤੇ ਛੋਟੇ ਭਾਅ ਵੀ ਲੈਣ ਵਾਲੇ ਅਗਲੇ ਲੋਕ ਚੰਗੇ ਡੰਗਰ ਦੇ ਵੀ ਰੁਪਈਏ ਲਾਉਂਦੇ, ਛੋਟੇ ਦੇ ਵੀ ਲਾਉਂਦੇ।
ਹਾਂ
ਨਾ ਕੋਈ ਵੱਡਾ ਹੀ ਲੈਣ ਜੋਗਾ ਨਾ ਕੋਈ ਤਗੜਾ ਹੀ ਹੈਗਾ ਆਪਣੇ ਵਰਗਾ ਤੇ ਨਾ ਕੋਈ ਮਾਤੜ ਹੀ ਹੈਗਾ।
ਬਸ ਬਸ, ਬਿਲਕੁਲ ਜੀ ਬਿਲਕੁਲ, ਗਾਹਕ ਹਰੇਕ ਤਰ੍ਹਾਂ ਦਾ ਹੈ ਨਾ।
ਹਾਂਜੀ ਬਸ ਜੀ,
ਹੈਪੀ ਇਹ ਅੱਜ ਦੋ ਹੀ ਨਗ ਨੇ ਤੇ ਨੰਬਰ ਇੱਕ ਕਰ ਸਾਂਝੇ,
ਦੋ ਹੀ ਸੰਧੂ ਸਾਹਿਬ। ਨੰਬਰ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਬੁਰਜ ਨੱਥੂ ਕੇ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਠੀਕ ਆ। ਸੋ ਦੋਸਤੋ ਨੰਬਰ ਸਕਰੀਨ ਦੇ ਉੱਤੇ ਚੱਲ ਰਹੇ ਆ, ਨੰਬਰਾਂ ਤੇ ਕਾਲ ਕਰੋ, ਮਾਲ ਆਉਂਦਾ ਰਹਿੰਦਾ ਹੈਪੀ ਦੇ ਕੋਲ, ਬੁਰਜ ਨੱਥੂ ਕੇ ਪਿੰਡ ਆ।
ਹਾਂਜੀ।
ਧੰਨਵਾਦ ਸਾਰੇ ਭਰਾਵਾਂ ਦਾ ਜਿਨ੍ਹਾਂ ਨੇ ਪੂਰੀ ਵੀਡੀਓ ਵੇਖੀ ਹੈ ਤੇ ਦੱਬ ਕੇ ਸ਼ੇਅਰ ਕਰ ਦਿਆ ਕਰੋ ਮੇਰੇ ਭਰਾ, ਠੀਕ ਆ ਜੀ। ਢਿੱਲ ਨਾ ਕਰਿਆ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।